ਇਹ ਵੀ ਮੈਂ ਕਹਿੰਦਾ ਬੜੀ ਵੱਡੀ ਅਗਿਆਨਤਾ, ਇੱਕ ਹੱਥ 'ਚ ਥਾਲੀ ਫੜੀ ਹੈ ਤੇ ਸ਼ਬਦ ਵੀ ਪੜ੍ਹਿਆ ਜਾਂਦਾ, ਨਾਮ ਤੇਰੋ ਆਰਤੀ ਮਜਨ ਮੁਰਾਰੇ। ਅੱਛਾ, ਪੜ੍ਹੀ ਵੀ ਜਾਂਦੇ ਨੇ ਵੀ ਤੇਰਾ ਨਾਮ ਹੀ ਆਰਤੀ ਹੈ, ਵੱਖਰੀ ਆਰਤੀ ਕਰਨ ਦੀ ਜ਼ਰੂਰਤ ਨਹੀਂ, ਪੜ੍ਹੀ ਵੀ ਜਾਣਾ ਤੇ ਕਰੀ ਵੀ ਜਾਣਾ। ਇਹਨੂੰ ਕਹਿੰਦੇ ਨੇ ਅਗਿਆਨਤਾ। ਤੇ ਸਿੱਖਾਂ ਦੇ ਵਿੱਚ ਵੀ ਇਹ ਪ੍ਰਗਟ ਹੋ ਗਿਆ। ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਆਰਤੀਆਂ ਕਰਨ ਲੱਗ ਪਏ, ਸਿੱਖ ਵੀ ਕਰਨ ਲੱਗ ਪਏ ਨੇ। ਹੱਥ ਦੇ ਵਿੱਚ ਥਾਲੀ ਫੜੀ ਆ, ਦੀਵੇ ਜਗਾਏ ਆ, ਨਾਲ ਸ਼ਬਦ ਪੜ੍ਹੀ ਜਾਂਦੇ ਨੇ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਨਾਮ ਤੇਰੋ ਆਸਨੋ। ਅੱਛਾ, ਪੜ੍ਹਿਆ ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਤੇ ਦੀਵਾ ਜਗਾਇਆ ਵੱਖਰਾ ਹੀ। ਇਹ ਮੈਂ ਕਹਿੰਦਾ ਬਾਣੀ ਦੀ ਬੇਅਦਬੀ ਨਹੀਂ ਹੈ, ਇਹ ਬੇਅਦਬੀ ਹੈ ਨਾ ਬਾਣੀ ਦੀ, ਵੀ ਇੱਕ ਪਾਸੇ ਗੁਰਬਾਣੀ ਨੇ ਇਸ ਚੀਜ਼ ਤੋਂ ਮਨਾ, ਜਿਹੜੀ ਚੀਜ਼ ਤੋਂ ਮਨਾ ਕੀਤਾ ਤਾਂ ਉਹੀ ਚੀਜ਼ ਸਾਹਮਣੇ ਲੈ ਕਰਕੇ ਤੇ ਉਹੀ ਅਡੰਬਰ ਕਰਨਾ। ਜਿਹੜਾ ਸ਼ਬਦ ਮਨਾ ਕਰ ਰਿਹਾ ਉਹ ਸ਼ਬਦ ਪੜ੍ਹ ਕਰਕੇ ਉਹ ਕਾਰਨ ਕੰਮ ਕੀਤਾ ਜਾਣਾ, ਇਹਨੂੰ ਨਰਾਦਰ ਕਹਿੰਦੇ ਨੇ, ਇਹਨੂੰ ਬੇਅਦਬੀ ਕਹਿੰਦੇ ਨੇ। ਤੇ ਸਾਡੇ ਸਮਾਜ ਦੇ ਵਿੱਚ ਬੇਅਦਬੀ ਹੋ ਰਹੀ ਹੈ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ ਜੀ ਦੀ ਬੇਅਦਬੀ ਹੁੰਦੀ ਹੈ ਨਾ, ਉਹਨਾਂ ਦੇ ਅੰਗ ਪਾੜਦੇ ਨੇ, ਗਲੀਆਂ ਦੇ ਵਿੱਚ ਖਿਲਾਰਦੇ ਨੇ, ਕਿੱਡੀ ਵੱਡੀ ਬੇਅਦਬੀ ਹੈ, ਸਾਨੂੰ ਉਸ ਦਾ ਦੁੱਖ ਹੁੰਦਾ ਹੈ। ਇੱਕ ਬੇਅਦਬੀ ਉਹ ਹੈ ਜਿਹੜੀ ਸਰੂਪ ਦੇ ਰੂਪ ਦੇ ਵਿੱਚ ਹੁੰਦੀ ਹੈ, ਇੱਕ ਬੇਅਦਬੀ ਉਹ ਹੈ ਜਿਹੜੀ ਸ਼ਬਦ ਦੇ ਰੂਪ ਦੇ ਵਿੱਚ ਹੋ ਰਹੀ ਹੈ, ਉਹਦਾ ਧਿਆਨ ਨਹੀਂ ਹੈ। ਉਹ ਖੁਸ਼ੀ ਨਾਲ ਕੀਤੀ ਜਾਂਦੀ ਹੈ, ਉਹ ਚਾਅ ਦੇ ਨਾਲ ਕੀਤੀ ਜਾਂਦੀ ਹੈ, ਉਹ ਉਤਸ਼ਾਹ ਦੇ ਨਾਲ ਕੀਤੀ ਜਾਂਦੀ ਹੈ। ਉਹ ਬੇਅਦਬੀ ਨੂੰ ਕਰਕੇ ਬੰਦਾ ਖੁਸ਼ ਹੁੰਦਾ, ਉਹ ਬੇਅਦਬੀ ਨੂੰ ਕਰ ਕਰਕੇ ਬੰਦਾ ਆਪਣੇ ਆਪ ਨੂੰ ਮਾਣ ਮਹਿਸੂਸ ਕਰਦਾ। ਸੋ ਸਤਿਗੁਰ ਪਾਤਸ਼ਾਹ ਜੀ ਮਹਾਰਾਜ ਕਹਿੰਦੇ ਨੇ, ਭਾ ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ। ਹੁਣ ਧਾਗਾ, ਧਾਗੇ ਦੇ ਵਿੱਚ ਫੁੱਲ ਪਰੋ ਕਰਕੇ ਤੇ ਮਾਲਾ ਬਣਾ ਕਰਕੇ ਉਹ ਇਸ਼ਟ ਦੇ ਗਲ ਵਿੱਚ ਪਾਏ ਜਾਂਦੇ ਸਨ। ਸਤਿਗੁਰੂ ਜੀ ਕਹਿੰਦੇ ਤੂੰ ਤਾਂ ਸਰਗੁਣ ਸਰੂਪ ਦੇ ਵਿੱਚ ਹੈਗਾ ਨਹੀਂ ਆ, ਪਰ ਮੈਂ ਫੁੱਲ ਤੈਨੂੰ ਚੜਾਉਣੇ ਨੇ। ਮੈਂ ਕਾਹਦੇ ਚੜਾਵਾਂ? ਕਹਿੰਦਾ ਮੈਂ ਤੈਨੂੰ ਨਾਮ ਦੇ ਹੀ ਫੁੱਲ ਚੜਾਵਾਂਗਾ। ਨਾਮ ਤੇਰੋ ਧਾਗਾ, ਨਾਮ ਫੂਲ ਮਾਲਾ।